Happy birthday to you, happy birthday to you, happy birthday to you. ਭਾਈ, ਪਹਿਲਾਂ ਫੂਕ ਮਾਰੋ, ਫੂਕ।
ਇੱਕ ਲਾਈਏ ਕਿ ਦੋਵਾਂ ਨੂੰ?
ਦੋਨਾਂ ਨੂੰ ਲਾ ਦਿਓ। ਦੋਨਾਂ ਨੂੰ। ਜੈਕਾਰ, ਹੈਪੀ ਬਰਥਡੇ ਟੂ you. ਭਾਈ, ਸੁਣੋ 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 ਹੁਣ। ਸਰ, ਗੱਲ ਇਦਾਂ ਵਾ ਕਿ Express news net ਦੀ ਪੂਰੀ ਟੀਮ ਵੱਲੋਂ ਜਿਹੜਾ ਵਾ ਅੱਜ ਗੁਰਦਾਸਪੁਰ ਦੇ ਲਾਇਬ੍ਰੇਰੀ ਰੋਡ ਤੇ ਅ, ਸਾਈ ਐਸੋਸੀਏਟਸ ਗੁਰਦਾਸਪੁਰ ਦੇ ਐਮਡੀ, ਜਿਹੜੇ ਪ੍ਰਸਿੱਧ ਸਮਾਜ ਸੇਵੀ ਨੇ, ਸਾਡੇ ਵੱਡੇ ਭਰਾ ਔਰ ਹਰ ਦਿਲ ਅਜ਼ੀਜ਼ ਔਰ ਖਾਸ ਤੌਰ ਤੇ ਗਰੀਬਾਂ ਦੀ ਮਦਦ ਕਰਨ ਵਾਲੇ ਅ, ਗਗਨ ਮਹਾਜਨ ਜੀ ਦਾ ਅੱਜ ਜਨਮ ਦਿਨ ਆ। ਔਰ ਆਪਾਂ Express news net ਵੱਲੋਂ ਸਾਡੇ ਬਿਊਰੋ ਚੀਫ ਰੋਹਿਤ ਗੁਪਤਾ ਜੀ, ਜਿਹੜੇ ਬਾਬੂਸ਼ਾਹੀ ਡਾਟ ਕਾਮ, ਲਿਵਿੰਗ ਇੰਡੀਆ ਔਰ ਬਹੁਤ ਸਾਰੇ ਚੈਨਲ ਜਿਹੜਾ ਉਹ ਕਰਦੇ ਨੇ, ਸੀਨੀਅਰ ਪੱਤਰਕਾਰ, ਇਹ ਵੀ ਇਸ ਵੇਲੇ ਮੇਰੇ ਨਾਲ ਮੌਜੂਦ ਨੇ। ਔਰ ਆਪਾਂ ਗਗਨ ਭਾਜੀ ਦਾ ਜਨਮ ਦਿਨ ਜਿਹੜਾ ਵਾ ਉਹ ਆਪਣੇ news channel Express news net ਵੱਲੋਂ ਮਨਾ ਰਹੇ ਆ। ਸੋ ਮੇਰੀ ਪ੍ਰਭੂ ਸ਼੍ਰੀ ਰਾਮ ਜੀ ਦੇ ਔਰ ਸਾਈਂ ਬਾਬਾ ਜੀ ਦੇ ਚਰਨਾਂ 'ਚ ਇਹ ਪ੍ਰਾਰਥਨਾ ਵਾ, ਕਿਉਂਕਿ ਸਾਈਂ ਬਾਬਾ ਜੀ ਨੂੰ ਯਾਦ ਕਰਨਾ ਇੱਥੇ ਬੜਾ ਜ਼ਰੂਰੀ ਆ, ਕਿਉਂਕਿ ਗਗਨ ਭਾਜੀ ਜਿਹੜੇ ਆ ਸਾਈਂ ਭਗਤ ਨੇ ਔਰ ਸਾਈਂ ਐਸੋਸੀਏਟਸ ਇਹਨਾਂ ਦੀ ਫਰਮ ਦਾ ਨੇਮ ਵੀ ਆ ਔਰ ਸਾਰਾ ਸਾਲ ਜੋ ਕੁਝ ਕਰਦੇ ਆ ਉਹ ਸਾਈਂ ਬਾਬਾ ਜੀ ਦੀ ਲੀਲਾ ਵਾ। ਸੋ ਸਾਈਂ ਬਾਬਾ ਜੀ ਦਾ ਆਸ਼ੀਰਵਾਦ ਇਹਨਾਂ ਦੇ ਉੱਪਰ ਬਣਿਆ ਰਵੇ, ਪ੍ਰਮਾਤਮਾ ਇਹਨਾਂ ਨੂੰ, ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਤੰਦਰੁਸਤੀ, ਖੁਸ਼ੀ ਔਰ ਖੁਸ਼ਹਾਲੀ ਦੇਵੇ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਇੱਕ ਵਾਰੀ ਫੇਰ ਬੋਲਾਂਗਾ, ਹੈਪੀ ਬਰਥਡੇ ਟੂ you. ਲੋ ਗਗਨ ਜੀ, ਤੁਸੀਂ ਭਾਈ ਕੀ ਕਹਿਣਾ ਚਾਹੋਗੇ, ਅੱਜ ਤੁਹਾਡਾ ਜਨਮ ਦਿਨ ਮਨਾਇਆ ਗਿਆ ਵਾ?
ਪਹਿਲਾਂ ਤੇ ਸਾਈਂ ਰਾਮ ਦਾ ਸ਼ੁਕਰੀਆ ਜੀ, ਜਿਹੜਾ ਉਹ ਸਵਾਸ ਦੇ ਰਿਹਾ, ਅਸੀਂ ਚੱਲ ਰਹੇ ਹਾਂ। ਤੇ ਜ਼ਿੰਦਗੀ 'ਚ ਇੱਕੋ ਹੀ ਮੰਗ ਹੈ ਭਗਵਾਨ ਜੀ ਕੋਲੋਂ ਕਿ ਜਿਸ ਤਰ੍ਹਾਂ ਮਰਜ਼ੀ ਰੱਖੇ, ਬਟ ਇਸ ਤਰ੍ਹਾਂ ਰਹੇ ਕਿ ਅਸੀਂ ਦੁਨੀਆ 'ਚ ਆਪਣੀਆਂ ਨਜ਼ਰਾਂ ਉੱਚੀਆਂ ਕਰਕੇ ਚੱਲ ਸਕੀਏ। ਦੂਸਰੇ ਨੰਬਰ ਤੇ ਗੱਲ ਅਸਰ ਜਿਹੜੀ ਆਉਂਦੀ ਹੈ ਕਿ ਅੱਜ ਸਵੇਰ ਤੋਂ ਢੇਰ ਸਾਰੀਆਂ ਦੋਸਤਾਂ ਦੀਆਂ ਵਧਾਈਆਂ, ਢੇਰ ਸਾਰੇ ਫੋਨ, ਢੇਰ ਸਾਰੇ ਫੇਸਬੁੱਕ ਦੇ ਉੱਤੇ ਮੈਸੇਜ, ਕਈ ਮੇਰੇ ਦੋਸਤ ਮੇਰੇ ਆਪਣੇ ਪਿਆਰ ਦੇ ਨਾਲ ਮੇਰੇ ਆਫਿਸ ਆ ਕੇ ਕੇਕ ਕੱਟ ਕੇ ਗਏ। ਕਈ ਵਾਰੀ ਨਾ ਇਹ ਚੀਜ਼ਾਂ ਸੋਚ ਕੇ ਅੱਖਾਂ ਨਮ ਵੀ ਹੁੰਦੀਆਂ। ਬਾਕੀ ਦੇਖੋ, ਜਿਹੜੀ ਸਮਾਜ ਸੇਵਾ ਦੀ ਗੱਲ ਕਰਦੇ ਹੋ, ਉਹ ਕੋਈ ਗੱਲ ਨਹੀਂ ਬਣਦੀ। ਉਹ ਇਸ ਕਰਕੇ ਕਿ ਇੱਕ ਰਜੇਸ਼ ਇੱਕ ਨਸ਼ਾ ਹੈ।
ਹਾਂ ਹਾਂ ਬਿਲਕੁਲ।
ਤੁਸੀਂ ਜੇਕਰ ਕਹੋਗੇ ਕਿ ਮੈਂ ਕੋਈ ਦਿਲੋਂ ਕਰਦਾ ਜੀ, ਤੇ ਇਹ ਝੂਠ ਹੋਊਗਾ ਜੀ। ਇਹ ਜਿਸ ਤਰ੍ਹਾਂ ਇੱਕ ਬੰਦੇ ਨੂੰ ਵਿਸਕੀ ਪੀਣ ਦੀ ਆਦਤ ਪੈ ਜਾਏ, ਤੁਸੀਂ ਉਹਨੂੰ ਕਹੋਗੇ ਨਾ ਪੀ।
ਓਏ ਹੋਏ, ਕੀ ਬਾਤ ਹੈ!
ਠੀਕ ਹੈ ਜੀ, ਉਹ ਫਿਰ ਗੱਲ ਹੋ ਗਈ ਕਿ ਉਹ ਤੇ ਉਹਦੀ ਉਹਨੂੰ ਉਹਦੇ ਤੇ ਉਹ ਗੱਲ ਹੋਈ ਨਹੀਂ।
ਸੇਵਾ ਦਾ ਜਨੂਨ ਆ ਜੀ, ਸੇਵਾ ਦਾ ਜਨੂਨ ਆ, ਤਾੜੀਆਂ।
ਇਹ ਇਹ ਬੇਸਿਕਲੀ ਇਹ ਇੱਕ ਨਸ਼ਾ ਹੈ। ਜਦੋਂ ਅਸੀਂ ਆਪਣੇ ਰਾਹ ਚੱਲਦੇ ਹਾਂ, ਜਦੋਂ ਅਸੀਂ ਕਿਸੇ ਮਜਬੂਰ ਨੂੰ ਵੇਖਦੇ ਹਾਂ, ਉਦੋਂ ਅਸੀਂ ਆਪਣੇ ਬਾਬਾ ਨੂੰ ਯਾਦ ਕਰਦੇ ਹਾਂ ਕਿ ਬਾਬਾ ਕਿ ਸਾਨੂੰ ਕੁਝ ਕਰ, ਕੁਝ ਦੇ ਕਿ ਅਸੀਂ ਇਹਦਾ ਕੁਝ ਮਦਦ ਕਰ ਸਕੀਏ। ਬਟ ਜਿੰਨੀ ਵਾਰੀ ਅਸੀਂ ਕਰਦੇ ਹਾਂ, ਉਹ ਉਨੀ ਵਾਰੀ ਉਹ ਸ਼ਾਹ ਕਰੀ ਜਾਂਦਾ ਸਾਨੂੰ।
ਜੀ। ਕੀ ਬਾਤ ਹੈ, ਕੀ।
ਠੀਕ ਹੈ ਜੀ।
ਜੀ ਜੀ।
वो होता है ना, करता कोई और है, नाम किसी का और है, वही हमारा हाल है।
ਹਾਏ ਹਾਏ, करते हो तुम कन्हैया, मेरा नाम हो रहा है।
करता ਦੇਖੋ, ਸਾਈ ਐਸੋਸੀਏਟਸ ਦੀ ਸਾਡੀ ਟੀਮ ਹੈ, ਠੀਕ ਠੀਕ ਹੈ।
ਹਾਂ, ਬਿਲਕੁਲ ਬਿਲਕੁਲ, ਸਾਰੇ ਤੁਹਾਡੇ ਬਹੁਤ ਵਧੀਆ ਸਾਰੇ ਅਫਸਰ।
ਇਹ ਬੱਚੇ ਮੇਰੇ ਬੜੇ ਛੋਟੇ ਛੋਟੇ ਹੁੰਦੇ ਸੀਗੇ ਜਦੋਂ ਮੇਰੇ ਨਾਲ ਤੁਰੇ।
ਹਾਂ ਜੀ ਜੀ।
ਠੀਕ ਹੈ, ਉਹ ਮੇਰਾ ਉਧਰ ਮੇਰਾ ਕਲਾਇੰਟ ਵੀ ਹੈ।
ਹਾਂ ਹਾਂ।
ਠੀਕ ਹੈ ਜੀ। ਅੱਛਾ, ਇਹ ਵੀ ਅੱਜ ਦੇ ਨਹੀਂ ਹੈ ਮੇਰੇ ਨਾਲ, ਜਿੰਨੀ ਕਲਾਇੰਟ ਹੈ ਪੁਰਾਣੀ ਹੈ।
ਜੀ ਜੀ। ਰੋਹਿਤ ਗੁਪਤਾ ਜੀ ਤੁਹਾਡੇ ਪੁਰਾਣੇ ਦੋਸਤ ਆ।
ਮੈਂ ਕਿਹਾ ਜੀ, ਇਹ ਜਿਹੜੀ ਹੁਣ ਗੱਲ ਆਈ ਨਾ,
ਹਾਂ ਹਾਂ। ਥੋੜਾ ਰੋਹਿਤ ਜੀ ਦੀ ਸ਼ਖਸੀਅਤ ਨੂੰ ਲੈ ਕੇ ਥੋੜਾ ਦੱਸੋ, ਕੀ ਕਹਿਣਾ ਚਾਹੋਗੇ ਤੁਸੀਂ?
ਉਹ ਯਾਰ ਬਰਥਡੇ।
ਤੁਹਾਡਾ ਬੜਾ ਪਿਆਰ ਆ ਤੁਹਾਡਾ।
ਰੋਹਿਤ ਜੀ ਇਹ ਉਹ ਬੰਦਾ ਹੈ ਜਿਹੜਾ ਤੇ ਭੁਲੇਖੇ ਨਾਲ ਫੋਟੋ ਨਹੀਂ ਖਿਚਾਉਂਦਾ ਪਹਿਲੇ ਨੰਬਰ ਤੇ, ਕਿ ਖਿੱਚਣ ਵਾਲਾ ਹੀ ਹੈ। ਦੂਸਰੇ ਨੰਬਰ ਭਾਵੇਂ ਮਾਇਨ ਸਾਹਿਬ ਮੇਰੇ ਨਾਲ ਨਾਰਾਜ਼ ਹੋਣ, ਪਰ ਰੋਹਿਤ ਮਾਇਨ ਵਗੈਰਾ ਦੋਸਤ ਨਹੀਂ ਚਾਹੀਦਾ, ਕਿਉਂਕਿ ਇਹ ਤੁਹਾਡੇ ਨਾਲ ਰਹਿ ਕੇ ਵੀ ਲੋਕਾਂ ਦਾ ਹੀ ਹੈ।
ਫੋਨ ਜ਼ਿਆਦਾ ਹੁੰਦੇ ਆ।
ਘਰੋਂ ਸਲਾਹ ਕਰਕੇ ਆਂਦੇ ਕਿ ਗਗਨ ਮਾਇਨ ਜੀ ਤੁਹਾਡੇ ਨਾਲ, ਤੁਹਾਡੇ ਵੱਲ ਨਾ ਇੱਕ ਘੰਟਾ ਬਹਿਣਾ ਤੇ ਤੁਹਾਡੇ ਨਾਲ ਗੱਲਾਂ ਕਰਨੀਆਂ।
ਗਗਨ ਕੋਲ ਚੱਲੇ ਆ।
ਕੀ ਬਾਤ ਹੈ।
ਤੇ ਮੇਰਾ ਖਿਆਲ ਆ ਵੀ ਰਜੇਸ਼ ਪੰਡਤ ਜੀ ਕਿ ਪੰਜ ਮਿੰਟ ਹੀ ਮੇਰੇ ਵਾਸਤੇ ਨਿਕਲਣ, ਉਹ ਵੀ ਕਹੀਦਾ ਭਰਾਵਾ ਕਿ ਰੁਕ ਜਾ, ਸਾਡੇ ਵੱਲ ਆਇਆ ਸੀ, ਸਾਡੀ ਗੱਲ ਕਰ ਲੈ ਬਈ।
ਚਲੋ, ਨਹੀਂ ਨਹੀਂ, ਬਿਲਕੁਲ, ਜ਼ਿੰਮੇਵਾਰੀ ਹੈ ਜ਼ਿਲ੍ਹੇ ਦੀ ਇਹਨਾਂ ਨੂੰ।
ਤੇ ਬਾਕੀ ਦੇਖੋ, ਇਸ ਤਰ੍ਹਾਂ ਹੈ ਕਿ ਜ਼ਿੰਮੇਵਾਰੀਆਂ ਲੱਖ ਹੋਣ, ਯਾਰਾਂ ਵਾਸਤੇ ਜ਼ਿੰਮੇਵਾਰੀ ਵੱਖਰੀ ਛੱਡਣੀ ਪੈਂਦੀ ਹੈ।
ਜੀ। ਕੀ ਬਾਤ ਹੈ, ਕੀ ਬਾਤ ਹੈ, ਠੀਕ ਹੈ ਜੀ।
ਤੇ ਜਿਹੜੇ ਪੰਡਤ ਜੀ ਹੈ, ਤੁਹਾਡਾ ਪਿਆਰ ਪੰਡਤ ਜੀ ਸੁਣੋ, ਇਸ ਤਰ੍ਹਾਂ ਹੁੰਦਾ, ਇੱਕ ਛੋਟੀ ਜਿੰਨੀ ਕਾਲ ਹੋਣੀ ਚਾਹੀਦੀ ਹੈ, ਛੋਟਾ ਜਿਹਾ ਇਹਦੇ ਕੋਲ ਪਤਾ ਹੋਣਾ ਚਾਹੀਦਾ ਕਿ ਅੱਜ ਗੁਰਦਾਸਪੁਰ ਕੋਈ ਫੰਕਸ਼ਨ ਹੈ, ਕੋਈ ਸਨਾਤਨ ਦਾ ਫੰਕਸ਼ਨ ਹੈ।
ਆ ਨਹੀਂ ਨਹੀਂ ਨਹੀਂ, ਭਰਾ ਜੀ, ਬਿਲਕੁਲ ਬਿਲਕੁਲ ਜੀ। ਜੀ।
ਸਨਾਤਨ ਧਰਮ ਪਿੱਛੇ ਇਹਦੀ ਕਲਮ ਜਿਹੜੀ ਹੈ ਨਾ, ਸੁਨਹਿਰੀ ਲਫ਼ਜ਼ ਲਿਖਦੀ ਹੈ।
ਕੀ ਬਾਤ
ਸਨਾਤਨ ਧਰਮ ਦੇ ਉੱਤੇ ਇਹਦੀ ਹੱਥ ਜਿਹੜਾ ਨਾ ਜੀ ਇਕੱਲਾ ਹੀ ਹੋਏਗਾ, ਭਾਵੇਂ ਇਹਦਾ ਕੈਮਰਾ ਵੀ ਨਾਲ ਨਾ ਆਇਆ ਹੋਵੇ। ਮੈਂ ਸਿਫਤ ਕਰਾਂਗਾ ਸ਼ਾਹ ਤੇਰੀ ਕਿ ਸਨਾਤਨੀ ਹੋਣਾ ਉਸ ਤੋਂ ਵੱਡੀ ਗੱਲ ਹੈ, ਸਨਾਤਨੀ ਨੂੰ ਆਪਣੇ ਚ ਕਾਇਮ ਕਰਨਾ। ਜਨਾਬ ਉਹਦੀ ਕਾਰ ਕਿਤੇ ਲਾ ਕੇ ਆਣਗੇ, ਸੁਣੋ, ਆਪਣਾ ਇੱਕ ਹੱਥ ਨਾਲ ਕੈਮਰਾ ਤੇ ਇੱਕ ਹੱਥ ਨਾਲ, ਅੱਛਾ ਸਿੱਧੀ ਵੀਡੀਓਗ੍ਰਾਫੀ ਕਰਨੀ ਬਹੁਤ ਆਸਾਨ ਜੇ, ਪਿੱਛੇ ਪਿੱਛੇ ਹੋ ਕੇ ਤਿੰਨ ਤਿੰਨ ਕਿਲੋਮੀਟਰ ਦਾ ਸ਼ਹਿਰ ਪੂਰਾ ਭੁਗਤਾ ਦੇਣਾ।
ਹੈ। ਚਲੋ ਚਲੋ,
ਅੱਛਾ, ਤੇ ਦੂਜੇ ਨੰਬਰ ਤੇ ਯਾਰੀ ਆ ਜੇ ਕਿ ਭਾਵੇਂ ਪੂਰੀ ਸ਼ੋਭਾ ਯਾਤਰਾ ਕਿਸੇ ਦੀ ਵੀ ਹੋਏ, ਸ਼ੋਭਾ ਯਾਤਰਾ ਇੰਨਾ ਪਾ ਲੈ ਜਾਂਦਾ ਵੀ ਗਗਨ ਮਾਈ ਨੇ ਜਿਹੜਾ ਸੀ ਨਾ ਉਹ ਹੈਗਾ ਸੀਗਾ। ਬਹੁਤ ਬਹੁਤ ਪਿਆਰ ਆ ਇਹ ਤੁਹਾਡਾ ਪਿਆਰ, ਪਰਮਾਤਮਾ ਕਰੇ ਸਾਈਂ ਹਮੇਸ਼ਾ ਤੁਹਾਡੇ ਨਾਲ ਚੱਲਦਾ ਰਹੇ।
ਧੰਨਵਾਦ ਧੰਨਵਾਦ, ਤੁਹਾਡਾ ਪਿਆਰ ਜੀ। ਜੀ, ਓਕੇ ਜੀ, ਜੈ ਸਾਈ ਰਾਮ ਸਾਰਿਆਂ ਨੂੰ।
ਜੈ ਸਾਈ ਰਾਮ ਜੀ।